ਜਦੋਂ ਵੀ ਪ੍ਰੈਗਨੈਂਸੀ ਕਿਸੇ ਲੇਡੀ ਨੂੰ ਹੋ ਜਾਂਦੀ ਆ, ਇਹ ਸਮਝੋ ਵੀ ਪ੍ਰੈਗਨੈਂਸੀ ਹੋਣ ਤੋਂ ਨੈਕਸਟ ਡੇ ਉਹਦਾ ਟ੍ਰੀਟਮੈਂਟ ਸ਼ੁਰੂ ਹੋ ਜਾਂਦਾ। ਉਹ ਅੱਠ ਨੌਂ ਮਹੀਨੇ ਲਗਾਤਾਰ ਟ੍ਰੀਟਮੈਂਟ ਚੱਲਣ ਦਾ, ਉਹਦੇ 'ਚ ਕੋਈ ਕੈਪਸੂਲ ਆ ਗਏ, ਕੋਈ ਤਾਕਤ ਦੀ ਦਵਾਈ ਆ ਗਈ, ਕੋਈ ਹੋਰ ਆ ਗਿਆ, ਉਹ ਬਹੁਤ ਸਾਰੀਆਂ ਜਿਹੜੀਆਂ ਕੈਮੀਕਲ ਜਿਹੜੀਆਂ ਲੇਡੀਜ਼ ਦੇ ਅੰਦਰ ਜਾਂਦੀਆਂ ਤੇ ਉਹਨਾਂ ਦਾ ਪ੍ਰਭਾਵ ਅਕਸਰ ਹੀ ਬੱਚਿਆਂ ਤੇ ਪੈਂਦਾ। ਥੋੜ੍ਹਾ ਜਿਹਾ ਫਿਕਰ ਪੈ ਜਾਂਦਾ ਵੀ ਯਾਰ ਸਾਡੇ ਬੱਚੇ ਦਾ ਕੱਦ ਕਿਤੇ ਛੋਟਾ ਨਾ ਰਹਿ ਜੇ। ਜੇ ਬੱਚਾ ਤਿੰਨ ਮਹੀਨੇ ਦਵਾਈ ਲੈਂਦਾ ਤਾਂ ਉਹਦਾ ਆਟੋਮੈਟਿਕਲੀ ਕੱਦ ਅਪ ਹੋਣਾ ਸ਼ੁਰੂ ਹੋ ਜਾਂਦਾ, ਦੋ ਢਾਈ ਇੰਚ ਤੱਕ ਕੱਦ ਬੱਚੇ ਦਾ ਵੱਧ ਵੀ ਜਾਂਦਾ, ਉਸ ਤੋਂ ਵੱਧ ਵੀ ਹੋ ਜਾਂਦਾ। ਮੋ ਮਧਰੇ ਬੱਚੇ ਆ, ਜਿਵੇਂ ਬੌਣੇ ਕਹਿ ਦਿੰਦੇ ਆ, ਠੀਕ ਹੈ। ਕਈ ਵਾਰੀ ਆਪਾਂ ਇਹ ਸੋਚ ਲੈਂਦੇ ਆ ਵੀ ਯਾਰ ਮਾਂ ਪਿਓ ਦਾ ਕੱਦ ਛੋਟਾ ਰਹਿ ਗਿਆ। ਪ੍ਰੋਬਲਮ ਤਾਂ ਕਾਫੀ ਦੇਰ ਤੋਂ ਆ ਰਹੀ ਆ, ਕਿਉਂਕਿ ਰਾਤ ਸਾਰਾ ਦਿਨ ਆਪਾਂ ਬੱਚੇ, ਆਪਾਂ ਆਪ, ਸਾਰਾ ਪਰਿਵਾਰ ਪ੍ਰਦੂਸ਼ਣ ਹੋਇਆ ਪਿਆ ਬਹੁਤ ਜ਼ਿਆਦਾ ਧਰਤੀ 'ਤੇ, ਠੀਕ ਹੈ। ਅਤੇ ਆਪਣਾ ਖਾਣ ਪੀਣ ਵੀ ਇਸ ਕਿਸਮ ਦਾ ਹੀ ਆ ਗਿਆ ਜਿਹੜੇ ਬੱਚਿਆਂ ਨੂੰ ਪ੍ਰੋਪਰ ਆਪਾਂ ਡਾਈਟ ਨਹੀਂ ਦੇ ਸਕਦੇ, ਠੀਕ ਹੈ। ਉਹਦੇ 'ਚ ਪ੍ਰੋਬਲਮ ਬੱਚਿਆਂ ਨੂੰ ਜਦੋਂ ਵੀ ਪ੍ਰੈਗਨੈਂਸੀ ਕਿਸੇ ਲੇਡੀ ਨੂੰ ਹੋ ਜਾਂਦੀ ਆ, ਇਹ ਸਮਝੋ ਵੀ ਪ੍ਰੈਗਨੈਂਸੀ ਹੋਣ ਤੋਂ ਨੈਕਸਟ ਡੇ ਉਹਦਾ ਟ੍ਰੀਟਮੈਂਟ ਸ਼ੁਰੂ ਹੋ ਜਾਂਦਾ। ਉਹ ਅੱਠ ਨੌਂ ਮਹੀਨੇ ਲਗਾਤਾਰ ਟ੍ਰੀਟਮੈਂਟ ਚੱਲਣ ਦਾ, ਉਹਦੇ 'ਚ ਕੋਈ ਕੈਪਸੂਲ ਆ ਗਏ, ਕੋਈ ਤਾਕਤ ਦੀ ਦਵਾਈ ਆ ਗਈ, ਕੋਈ ਹੋਰ ਆ ਗਿਆ, ਉਹ ਬਹੁਤ ਸਾਰੀਆਂ ਜਿਹੜੀਆਂ ਕੈਮੀਕਲ ਜਿਹੜੀਆਂ ਲੇਡੀਜ਼ ਦੇ ਅੰਦਰ ਜਾਂਦੀਆਂ ਤੇ ਉਹਨਾਂ ਦਾ ਪ੍ਰਭਾਵ ਅਕਸਰ ਹੀ ਬੱਚਿਆਂ ਤੇ ਪੈਂਦਾ, ਠੀਕ ਹੈ। ਤੇ ਇਸ ਕਰਕੇ ਜਿਹੜੇ ਬੱਚੇ ਆ ਉਹ ਸ਼ੁਰੂ ਤੋਂ ਹੀ ਘੱਟ ਕੱਦ ਉਹਨਾਂ ਦਾ ਘੱਟ ਰਹਿ ਜਾਂਦਾ। ਤੇ ਪਹਿਲਾਂ ਮੇਰਾ ਖਿਆਲ ਥੋੜ੍ਹਾ ਜਿਹਾ ਇਹ ਸੀਗਾ ਵੀ ਪਰਵਾਹ ਨਹੀਂ ਕੀਤੀ ਜਾਂਦੀ ਸੀ, ਚਾਰ ਚਾਰ ਪੰਜ ਪੰਜ ਭੈਣ ਭਰਾ ਹੁੰਦੇ ਸੀਗੇ ਤੇ ਕੱਦ ਬੰਨੀ ਬਾਹਲਾ ਧਿਆਨ ਨਹੀਂ ਦਿੰਦੇ ਸੀਗੇ ਲੋਕੀ। ਹੁਣ ਇਹ ਹੋ ਗਿਆ ਵੀ ਇੱਕ ਪੇਰੈਂਟਸ ਦੇ ਇੱਕ ਬੱਚਾ ਜਾਂ ਦੋ ਬੱਚੇ ਆ, ਉਹਨਾਂ ਨੂੰ ਸ਼ੁਰੂ ਤੋਂ ਹੀ ਇਹ ਥੋੜ੍ਹਾ ਜਿਹਾ ਫਿਕਰ ਪੈ ਜਾਂਦਾ ਵੀ ਯਾਰ ਸਾਡੇ ਬੱਚੇ ਦਾ ਕੱਦ ਕਿਤੇ ਛੋਟਾ ਨਾ ਰਹਿ ਜੇ।
ਠੀਕ ਹੈ ਜੀ। ਇਸ ਕਰਕੇ ਮੈਂ ਜਿਹੜਾ ਇਹ ਕਲੀਨਿਕ ਚਲਾਉਣਾ, ਮੈਂ ਵੈਸੇ ਤੇਈ ਚੌਵੀ ਸਾਲ ਤੋਂ ਮਿਨਿਸਟਰੀ ਨਾਲ ਜੁੜਿਆ ਹੋਇਆ। ਮੈਂ ਮੈਂਬਰ ਆ ਮਿਨਿਸਟਰੀ ਆਫ ਮੈਡੀਕਲ ਐਜੂਕੇਸ਼ਨ ਦਾ, ਠੀਕ ਹੈ ਜੀ, ਮੈਡੀਕਲ ਕੌਂਸਲ ਚੰਡੀਗੜ੍ਹ ਜੀ, ਤੇ ਉਹ ਦੋ ਹਜ਼ਾਰ ਤਿੰਨ ਤੋਂ ਮੈਂ ਉਹਦਾ ਵੀ ਮੈਂਬਰ ਆ। ਇਹ ਜਿਹੜੀ ਮੈਡੀਸਨ ਆ, ਉਹ ਲਗਾਤਾਰ ਮੈਂ ਚੌਂਤੀ ਸਾਲਾਂ ਤੋਂ ਯੂਜ਼ ਕਰ ਰਿਹਾ, ਇੱਕੋ ਹੀ ਫਾਰਮੂਲਾ, ਜਿਨ੍ਹਾਂ ਦਾ ਲਗਾਤਾਰ ਜੇ ਬੱਚਾ ਤਿੰਨ ਮਹੀਨੇ ਦਵਾਈ ਲੈਂਦਾ ਤਾਂ ਉਹਦਾ ਆਟੋਮੈਟਿਕਲੀ ਕੱਦ ਅਪ ਹੋਣਾ ਸ਼ੁਰੂ ਹੋ ਜਾਂਦਾ ਔਰ ਅੱਠ ਨੌਂ ਮਹੀਨੇ ਤੱਕ ਇਹ ਦਵਾਈ ਅਸਰ ਕਰਦੀ ਹੈ। ਦਵਾਈ ਤਿੰਨ ਮਹੀਨੇ ਹੀ ਦੇਣੀ ਆਪਾਂ, ਅੱਠ ਨੌਂ ਮਹੀਨਿਆਂ ਤੱਕ ਇਹ ਅਸਰ ਕਰਦੀ ਆ। ਅੱਠ ਨੌਂ ਮਹੀਨਿਆਂ ਤੱਕ ਜਿਹੜਾ ਅਸਰ ਕਰਦੀ ਆ, ਉਹ ਦੋ ਢਾਈ ਇੰਚ ਤੱਕ ਕੱਦ ਬੱਚੇ ਦਾ ਵੱਧ ਵੀ ਜਾਂਦਾ, ਉਸ ਤੋਂ ਵੱਧ ਵੀ ਹੋ ਜਾਂਦਾ। ਮੋਸਟਲੀ ਕਈ ਵਾਰੀ ਪ੍ਰੋਬਲਮ ਇਹ ਆ ਜਾਂਦੀ ਆ ਵੀ ਬੱਚੇ ਜਿਹਦੇ ਤਾਂ ਇੱਕ ਅੱਧਾ, ਉਹ ਜਿਹੜਾ ਚੌਂਤੀ ਸਾਲ ਤੀਹ ਸਾਲ ਪਹਿਲਾਂ ਮੇਰੇ ਨਾਲ ਜੁੜਿਆ ਹੋਇਆ, ਜਿਹੜੇ ਬੱਚੇ ਦੀ ਮਾਂ ਜਾਂ ਜਿਹੜੇ ਬੱਚੇ ਦਾ ਡੈਡੀ ਮੈਥੋਂ ਦਵਾਈ ਲੈ ਕੇ ਕੱਦ ਵਧਿਆ ਹੋਇਆ, ਉਹਨਾਂ ਨੂੰ ਤਾਂ ਫਸਟ ਟਾਈਮ ਹੀ ਆਏ ਹੁੰਦਾ ਵੀ ਯਾਰ ਮੇਰੇ ਬੱਚੇ ਦਾ ਕੱਦ ਛੋਟਾ ਨਾ ਰਹਿ ਜੇ, ਜਿੱਥੋਂ ਮੈਂ ਦਵਾਈ ਲਈ ਸੀ। ਉਹ ਚਾਹੇ ਅਮਰੀਕਾ 'ਚ ਬੈਠਾ, ਚਾਹੇ ਉਹ ਦੁਨੀਆ ਦੇ ਜਿਹੜੇ ਮਰਜ਼ੀ ਕੰਟਰੀ 'ਚ ਬੈਠਾ, ਚਾਹੇ ਹਿੰਦੁਸਤਾਨ 'ਚ ਬੈਠਾ, ਉਹ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ ਪੱਚੀ ਤੀਹ ਸਾਲਾਂ ਤੋਂ, ਕਿਉਂਕਿ ਉਹ ਬੱਚੇ ਦੇ ਮਾਂ ਪਿਓ ਨੇ ਜਾਂ ਮਾਂ ਨੇ ਜਾਂ ਪਿਓ ਨੇ, ਕਿਸੇ ਨੇ ਵੀ ਦਵਾਈ ਉਹ ਲਈ ਹੁੰਦੀ ਆ ਕੱਦ ਵਧਾਉਣ ਦੀ। ਜਦੋਂ ਉਹਨਾਂ ਨੂੰ ਫਰਕ ਪਿਆ ਹੁੰਦਾ ਤਾਂ ਉਹ ਅੱਠ ਦਸ ਸਾਲਾਂ ਤੋਂ ਹੀ, ਗਿਆਰਾਂ ਸਾਲਾਂ ਤੋਂ ਹੀ ਬੱਚੇ ਦਾ ਜਦੋਂ ਹੋਇਆ, ਉਹ ਨਾਲ ਦੀ ਨਾਲ ਹੀ ਕਹਿਣ ਲੱਗ ਜਾਂਦੇ ਆ ਵੀ ਡਾਕਟਰ ਅੰਕਲ, ਸਾਡੇ ਬੱਚੇ ਨੂੰ ਦਵਾਈ ਤੁਸੀਂ ਦੇਣੀ ਆ। ਕਿ ਸਰ ਇਹੋ ਜਿਹੀ ਕੋਈ ਕੰਪਲੇਨ ਨਹੀਂ ਆਈ, ਕਿਉਂਕਿ ਜਿਹੜੇ ਕੱਦ ਆਲਰੇਡੀ ਮਧਰੇ ਬੱਚੇ ਆ, ਜਿਵੇਂ ਬੌਣੇ ਕਹਿ ਦਿੰਦੇ ਆ, ਠੀਕ ਹੈ, ਉਹਨਾਂ ਦੀ ਤਾਂ ਪੋਸੀਬਲ ਨਹੀਂ, ਠੀਕ ਹੈ। ਕਈ ਵਾਰੀ ਆਪਾਂ ਇਹ ਸੋਚ ਲੈਂਦੇ ਆ ਵੀ ਯਾਰ ਮਾਂ ਪਿਓ ਦਾ ਕੱਦ ਛੋਟਾ ਰਹਿ ਗਿਆ ਹਨਾ, ਤੇ ਉਹਦੇ ਕਰਕੇ ਹੈਰੀਡਿਟੀ ਆ ਵੀ ਤਾਂ ਕਰਕੇ ਕੱਦ ਨਹੀਂ ਵੱਧਦਾ। ਪਰ ਮੈਨੂੰ ਲੱਗਦਾ ਵੀ ਮੈਨੂੰ ਚੌਂਤੀ ਸਾਲਾਂ ਤੋਂ ਲਗਾਤਾਰ ਮੇਰਾ ਇੱਕੋ ਹੀ ਫਾਰਮੂਲਾ ਉਹੀ ਚੱਲੀ ਆ ਰਿਹਾ। ਜਿਨ੍ਹਾਂ ਦੇ ਬੱਚਿਆਂ ਦੇ ਮਾਂ ਪਿਓ ਨੇ ਵੀ ਦਵਾਈ ਲਈ ਸੀ, ਅੱਜ ਉਹਨਾਂ ਦੇ ਵੀ ਬੱਚੇ ਲਗਾਤਾਰ ਮੈਥੋਂ ਹੀ ਦਵਾਈ ਲੈ ਰਹੇ ਆ। ਮੇਰੇ ਕੋਲ ਗਿਣਤੀ ਕੋਈ ਨਹੀਂ, ਫਾਰਮੂਲਾ ਇੱਕੋ ਹੀ ਆ। ਜਿਹੜਾ ਬੱਚਾ, ਤੁਹਾਡੀ ਬੇਟੀ ਜਾਂ ਤੁਹਾਡਾ ਕੋਈ ਬੇਟਾ ਕੋਈ ਹੋਸਟਲ 'ਚ ਪੜ੍ਹਦਾ, ਕੋਈ ਚੰਡੀਗੜ੍ਹ ਪੜ੍ਹਦਾ, ਕੋਈ ਦਿੱਲੀ ਪੜ੍ਹਦਾ, ਉਹ ਬੱਚੇ ਦਾ ਜਦੋਂ ਕੱਦ ਦੇਖਦੇ ਆ, ਉਹਦੇ ਨਾਲ ਦੇ ਬੱਚੇ ਦੇਖਦੇ ਆ, ਸਪੈਸ਼ਲ ਉਹਨੇ ਦਵਾਈ ਸ਼ੁਰੂ ਕਰ ਲਈ, ਉਹਦਾ ਕੋਈ ਰੂਮਮੇਟ ਉਹਨੂੰ ਦੇਖਦਾ ਵੀ ਯਾਰ ਤੇਰਾ ਕੱਦ ਦੋ ਤਿੰਨ ਮਹੀਨੇ ਚਾਰ ਮਹੀਨੇ 'ਚ ਕਿਵੇਂ ਅਪ ਹੋਣ ਲੱਗ ਗਿਆ, ਕਿਵੇਂ ਵਧਣ ਲੱਗ ਗਿਆ। ਫਿਰ ਉਹ ਕਈ ਵਾਰੀ ਇੰਨੇ ਬੱਚੇ ਜੁੜ ਜਾਂਦੇ ਆ ਇੱਕ ਦੂਜੇ ਨੂੰ ਦੇਖ ਦੇਖ ਕੇ, ਪੰਜ ਪੰਜ ਚਾਰ ਚਾਰ ਬੱਚਿਆਂ ਦੀ ਉਹ ਇਕੱਠੀ ਦਵਾਈ ਚਲੀ ਜਾਂਦੀ। ਕੁਝ ਦਿਨ ਮੈਂ ਚੰਡੀਗੜ੍ਹ ਹੁੰਨਾ ਜੀ, ਆਪਦਾ ਦਫ਼ਤਰ ਆ ਸਾਡਾ ਮੈਡੀਕਲ ਸਿੱਖਿਆ ਭਵਨ ਉਣਾਸਠ ਮੋਹਾਲੀ 'ਚ, ਠੀਕ ਹੈ। ਕੁਛ ਦਿਨ ਮੈਂ ਉੱਥੇ ਹੁੰਨਾ ਤੇ ਬਾਕੀ ਦਿਨ ਮੈਂ ਚੰਡੀਗੜ੍ਹ ਹੁੰਨਾ। ਮੇਰਾ ਰੋਜ਼ ਗਾਰਡਨ ਦੇ ਕੋਲੇ ਓਰੀਐਂਟਲ ਹੋਮੋਪੈਥੀ ਹਸਪੀਟਲ ਆ, ਜਿਹੜਾ ਉੱਨੀ ਸੌ ਚੌਵੀ ਜਨਵਰੀ ਉੱਨੀ ਸੌ ਨੱਬੇ ਤੋਂ ਇੱਥੇ ਹੈਗਾ ਜੀ ਪ੍ਰੈਜ਼ੈਂਟ। ਤੇ ਮੈਂ ਤਕਰੀਬਨ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਇੱਥੇ ਹੀ ਮਿਲਦਾ, ਜਦੋਂ ਵੀ ਮਰਜ਼ੀ ਮੇਰਾ ਕੰਟੈਕਟ ਕਰ ਸਕਦਾ ਜਿਹਨੂੰ ਇਹ ਪ੍ਰੋਬਲਮ ਆਉਂਦੀ ਆ। ਅੱਜ ਕੱਲ੍ਹ ਜਿਹੜੀ ਹੈਗੀ ਸਮੱਸਿਆ ਬਹੁਤ ਜ਼ਿਆਦਾ ਆ। ਅੱਜ ਕੱਲ੍ਹ ਆਪਣੇ ਮੋਬਾਈਲ ਨੇ, ਸੋਸ਼ਲ ਮੀਡੀਆ ਨੇ ਬੱਚਿਆਂ ਨੂੰ ਇੰਨਾ ਅਵੇਅਰ ਕਰਤਾ, ਮਾਂ ਪਿਓ ਚਾਹੇ ਉਹਦੀ ਘੱਟ ਦਖਲਅੰਦਾਜ਼ੀ ਕਰੇ, ਪਰ ਬੱਚੇ ਇੰਨੇ ਅਵੇਅਰ ਹੋ ਗਏ, ਜਦੋਂ ਇੱਕ ਨਾਲ ਦੇ ਬੱਚੇ ਦਾ ਕੱਦ ਥੋੜ੍ਹਾ ਜਿਹਾ ਜ਼ਿਆਦਾ ਵਾਧਾ ਤਾਂ ਨਾਲ ਦੀ ਨਾਲ ਬੱਚੇ ਨੂੰ ਭਾਰੀ ਬਣ ਜਾਂਦੀ ਆ, ਫਿਕਰ ਪੈ ਜਾਂਦਾ ਵੀ ਮੈਂ ਕਿਤੇ ਛੋਟਾ ਨਾ ਰਹਿ ਜਾ।
ਕਿੰਨੇ ਡਾਕਟਰ ਸਾਹਿਬ, ਕਿੰਨੇ ਕੁ ਕੇਸ ਆਉਂਦੇ ਤੁਹਾਡੇ ਕੋਲ ਵੀ ਕੱਦ ਛੋਟੇ ਹੋਣ?
ਮੇਰੇ ਕੋਲੇ regular man to man, mouth to mouth ਆ ਜੀ। ਜਿਹੜਾ ਬੱਚਾ, ਜੇ ਤੁਹਾਡੇ ਪਰਿਵਾਰ ਦਾ ਇੱਕ ਬੱਚੇ ਦਾ ਕੱਦ ਵੱਧ ਗਿਆ, ਲਗਾਤਾਰ ਦਵਾਈ ਲੈ ਲਈ ਉਹਨੇ ਤਿੰਨ ਮਹੀਨੇ, ਅੱਠ ਨੌ ਮਹੀਨਿਆਂ 'ਚ, ਦਸ ਮਹੀਨਿਆਂ 'ਚ ਉਹਦੀ ਕਾਫੀ ਉਹਨੂੰ ਦੋ ਢਾਈ ਇੰਚ ਦਾ ਫਰਕ ਪੈ ਗਿਆ, ਉਹਦੇ ਫਿਰ ਨਾਨਕੇ, ਉਹਦੇ ਦਾਦਕੇ, ਉਹ ਬੱਚੇ ਦੇ ਦੋਸਤ ਮਿੱਤਰ ਸਭ ਜਿਹੜੀ ਹੈਗੀ ਆ ਮਾਊਥ ਟੂ ਮਾਊਥ, ਉਹੀ ਮੇਰੀ ਐਡਵਰਟਾਈਜ਼ਮੈਂਟ ਆ। ਉਹ ਬੱਚਾ ਫਿਰ ਗਾਂਹ ਦੱਸਦਾ ਵੀ ਉਸ ਅੰਕਲ ਤੋਂ ਦਵਾਈ ਲਈ ਆ ਜੀ, ਉੱਥੇ ਡਾਕਟਰ ਆ, ਉਹਨਾਂ ਤੋਂ ਦਵਾਈ ਲਈ ਆ। ਬੱਚਿਆਂ ਤੋਂ ਬੱਚੇ ਮੇਰੀ ਐਡਵਰਟਾਈਜ਼ਮੈਂਟ ਜ਼ਿਆਦਾ ਕਰਦੇ ਆ ਜੀ।